ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ? ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਨਵੇਂ YouTube channel ਜਿਸ ਦਾ ਨਾਮ ਹੈ ਜੀ 72 72 ਵਾਲੇ। ਤੇ ਅੱਜ ਫੇਰ ਆਪਾਂ ਇੱਕ ਨਵੇਂ ਬਲੌਗ ਤੇ ਸ਼ੁਰੂਆਤ ਕਰਦੇ ਹਾਂ, ਕਿਉਂਕਿ ਮੇਰੇ ਲਈ ਹਰ ਇੱਕ ਬਲੌਗ ਨਵਾਂ ਹੀ ਆ ਜੀ। ਤੇ ਬਟ ਅੱਜ ਦੀ ਆਪਣੀ ਇਸ ਬਲੌਗ ਦੀ ਸ਼ੁਰੂਆਤ ਆਪਾਂ ਜਿੱਦਾਂ ਅਸੀਂ ਜਿਹੜਾ ਕੰਮ ਕਰਦੇ ਹਾਂ ਉਸ ਕੰਮ ਦੇ ਰੀਜਨ ਵਿੱਚ ਕਰ ਰਹੇ ਹਾਂ, ਕਿਉਂਕਿ ਜਿਵੇਂ ਕਿ ਸਾਰੇ ਜਾਣਦੇ ਆ ਕੱਲ੍ਹ ਇੱਕ World photography day ਸੀਗਾ ਤੇ ਸਾਡੇ ਕੋਲੋਂ ਕੱਲ੍ਹ ਉਸ ਦਿਨ ਤੇ ਯਾਨੀ ਕਿ ਕਿਉਂਕਿ ਉਸ ਦਿਨ ਹੀ ਰੱਖੜੀ ਦਾ ਤਿਉਹਾਰ ਆ ਗਿਆ ਤੇ ਉਹਦੇ ਚੱਕਰ ਵਿੱਚ ਅਸੀਂ ਫੰਕਸ਼ਨ ਕੱਲ੍ਹ ਰੱਖ ਨਹੀਂ ਸਕੇ। ਤੇ ਇਸ ਲਈ ਅਸੀਂ ਜਿਹੜਾ ਫੰਕਸ਼ਨ ਰੱਖ ਰਹੇ ਹਾਂ ਉਹ ਰੱਖ ਰਹੇ ਹਾਂ ਤੇ ਆਪਣੇ ਅੱਜ ਮੀਨਿੰਗ 20 ਤਰੀਕ ਨੂੰ। ਤੇ ਅਸੀਂ ਇਹ ਦੋ ਟੀਮਾਂ ਰਲ ਕੇ ਮਨਾ ਰਹੇ ਹਾਂ ਫੰਕਸ਼ਨ, ਕਿਉਂਕਿ ਅਸੀਂ ਵੀ ਇੱਕ ਸੰਸਥਾ ਬਣਾਈ ਆ, ਉਹ ਸੰਸਥਾ ਦਾ ਨਾਮ ਹੈ PPA, ਜਿਸ ਦੇ ਵਿੱਚ ਬਹੁਤ ਸਾਰੇ ਸਟੂਡੀਓ ਜੁਆਇਨ ਕਰ ਰਹੇ ਆ ਜੀ, ਜਿੱਦਾਂ ਨਵੇਂ ਮੁੰਡੇ ਜੁਆਇਨਿੰਗ ਕਰ ਰਹੇ ਆ ਜੀ। ਤੇ ਮੈਂ ਵੀ ਜਿੱਦਾਂ ਜੁਆਇਨਿੰਗ ਹਾਲੇ ਤੱਕ ਤਾਂ ਕੀਤੀ ਨਹੀਂ, ਬਟ ਹੋ ਜਾਣੀ ਆ, ਕਿਉਂਕਿ ਆਪਣੀ ਆ ਜਿੱਦਾਂ ਸੰਸਥਾ ਉਹ। ਤੇ ਜਿੱਦਾਂ ਜਿਹਦੇ ਭਾਜੀ ਨਾਲ ਮੈਂ ਕੰਮ ਕਰ ਰਿਹਾ ਕਮਲ ਸਟੂਡੀਓ ਤੇ, ਉਹ ਉਸ ਦਾ ਪ੍ਰੈਜ਼ੀਡੈਂਟ ਆ ਭਿੰਦੇ ਭਾਜੀ ਹੁਣੀ, ਸੁੱਖ ਕਿੰਗਰਾ, Gagan studio, ਜਿੱਦਾਂ ਹੋਰ ਵੀ ਬਹੁਤ ਸਾਰੇ ਆ। ਤਾਂ ਜਿੱਦਾਂ ਮੈਂ ਬੇਸਿਕ ਜਿੱਦਾਂ ਐਡੀਟਿੰਗ ਦਾ ਕੰਮ ਕਰਦਾ ਜੀ ਸਾਰੇ ਸਟੂਡੀਓ ਦਾ, ਤੇ ਮੈਨੂੰ ਵੀ ਹੁਣ ਉਹ ਜੁਆਇਨਿੰਗ ਕਰਾਉਣਗੇ, ਕਿਉਂਕਿ ਚਾਹੇ ਆਪਾਂ ਕੁਛ ਵੀ ਆ ਜੀ, ਜਿੱਦਾਂ ਹੁਣ ਚਾਹੇ ਮੈਂ ਉਹਨਾਂ ਦੇ ਨਾਲ ਕੰਮ ਕਰਦਾ, ਪਰ ਮੈਨੂੰ ਉਹਨਾਂ ਦੀ ਇੱਕ ਗੱਲ ਵਧੀਆ ਲੱਗੀ, ਕਿਉਂਕਿ ਉਹ ਪੁੱਛ ਕੇ ਜੁਆਇਨਿੰਗ ਕਰਾਉਂਦੇ ਆ ਵੀ ਤੁਸੀਂ ਕਰਨੀ ਚਾਹੁੰਦੇ ਆ ਜਾਂ ਨਹੀਂ। ਉਹ ਮੇਰੀ ਵੈਸੇ ਵੀ ਕਰਾ ਸਕਦੇ ਸੀ, ਬਟ ਉਹਨਾਂ ਨੇ ਫਿਰ ਵੀ ਇੱਕ ਜਿੱਦਾਂ ਰਿਸਪੈਕਟ ਦਿੰਦੇ ਆ ਇਹ ਬੰਦੇ, ਫਿਰ ਵੀ ਉਹਨਾਂ ਨੇ ਮੈਨੂੰ ਪੁੱਛਿਆ, ਕਮਲ ਭਾਜੀ ਨੇ ਪੁੱਛਿਆ, ਭਿੰਦੇ ਭਾਜੀ ਨੇ ਪੁੱਛਿਆ। ਜਿੱਦਾਂ ਹੁਣ ਮੇਰੇ ਤੋਂ ਬਹੁਤ ਸੀਨੀਅਰ ਆ ਉਹ, ਮੈਂ ਤਾਂ ਜਿੱਦਾਂ ਉਹਨਾਂ ਦਾ ਜਿੱਦਾਂ ਬੱਚਿਆਂ ਵਰਗਾ ਆ, ਫਿਰ ਵੀ ਮੈਨੂੰ ਵਧੀਆ ਲੱਗੀ ਇਹ ਗੱਲ ਉਹਨਾਂ ਦੀ ਵੀ ਇੱਕ ਰਿਸਪੈਕਟ ਦਿੰਦੇ ਆ ਬੰਦੇ ਨੂੰ। ਬਾਕੀ ਜਾਣੀ ਕਿੱਦਾਂ ਕਿੱਦਾਂ ਆਪਣੀ ਵੀ ਪਹਿਲੀ ਜਿੱਦਾਂ Vlog ਬਣਾ ਰਹੇ ਆ ਆਪਾਂ, ਹਲੇ ਥੋੜ੍ਹਾ ਬਹੁਤਾ ਇੱਦਾਂ ਹੀ ਆ ਜੀ, ਯਾਨੀ ਕਿ ਵਿੱਚ ਵਿੱਚ ਥੋੜ੍ਹੀ ਥੋੜ੍ਹੀ ਸੰਗ ਵੀ ਆਉਂਦੀ ਆ। ਤੇ ਬਾਕੀ ਜਿੱਦਾਂ ਚੱਲੂਗਾ ਕੰਮ ਤੁਹਾਨੂੰ ਦਿਖਾਈ ਜਾਵਾਂਗੇ। ਅੱਜ ਜਿੱਦਾਂ ਆਪਾਂ ਜਿਹੜਾ ਫੰਕਸ਼ਨ ਰੱਖਿਆ, ਉਹ ਫੰਕਸ਼ਨ ਦਾ ਵੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਉੱਥੇ ਕੀ ਕੀ ਕੀਤਾ ਆ, ਕੀ ਕੀ ਕਰਨਾ। ਤੇ ਜਿੱਦਾਂ ਯਾਨੀ ਕਿ ਅੱਜ ਪਹਿਲੀ ਫਸਟ ਫੰਕਸ਼ਨ ਰੱਖਿਆ ਆਪਾਂ, ਤੇ ਉਸ ਤੋਂ ਅੱਗੇ ਤੋਂ ਅੱਗੇ ਜੇ ਕੋਈ ਕਮੀਆਂ ਹੋ ਗਈਆਂ ਪਲੀਜ਼ ਤੁਸੀਂ ਦੱਸਿਓ ਵੀਡੀਓ ਦੇ ਵਿੱਚ ਕਮੈਂਟ ਕਰਕੇ, ਉਹਨੂੰ ਆਪਾਂ ਅਗਲੇ ਸਾਲ ਸੁਧਾਰਾਂਗੇ। ਤੇ ਬਾਕੀ ਆ ਜਾਓ ਫਿਰ ਮਿਲਦੇ ਹਾਂ ਆਪਾਂ ਜਿੱਥੇ ਫੰਕਸ਼ਨ ਰੱਖਿਆ ਜੀ ਉੱਥੇ ਜਾ ਕੇ। ਕਿੱਦਾਂ ਜੀ? ਹਾਂਜੀ, ਪਹੁੰਚ ਗਏ ਜੀ ਆਪਾਂ ਆਪਣੀ ਲੋਕੇਸ਼ਨ ਤੇ, ਜਿੱਥੇ ਤੁਹਾਨੂੰ ਦੱਸਿਆ ਹੈਗਾ। ਤੇ ਆ ਜਾਓ ਫਿਰ ਹੁਣ ਆਪਾਂ ਮਿਲਾਉਂਦੇ ਹਾਂ ਜੀ ਸਾਰਿਆਂ ਨੂੰ। ਜੇ ਆਵਾਜ਼ ਘੱਟ ਆਉਂਦੀ ਹੋਵੇ ਤਾਂ ਪਲੀਜ਼ ਸੌਰੀ। ਆ ਜਾਓ ਫਿਰ ਮਿਲਦੇ ਹਾਂ।
ਹਾਂਜੀ, ਪਹੁੰਚ ਗਏ ਜੀ ਆਪਾਂ ਆਪਣੀ ਲੋਕੇਸ਼ਨ 'ਤੇ, ਜੌਲ ਵੈਸ਼ਨੋ ਢਾਬਾ। ਇਹ ਕਿਸ਼ਨਗੜ੍ਹ ਦੇ ਵਿੱਚ ਨਵਾਂ ਖੁੱਲ੍ਹਿਆ ਆ। ਜਿੱਦਾਂ ਆਪਣੇ ਕਮਲ ਭਾਜੀ ਨਾਲ ਇਹਨਾਂ ਦਾ ਓਨਰ ਦਾ ਪਿਆਰ ਵੀ ਬਹੁਤ ਜ਼ਿਆਦਾ। ਅੰਦਰੋਂ ਅੰਦਰ ਤਾਂ ਬਹੁਤ ਸੋਹਣਾ ਬਣਾਇਆ, ਹਾਲੇ ਤਾਂ ਨਵਾਂ ਨਵਾਂ ਬਣਿਆ, ਬਾਕੀ ਕਰੀ ਵੀ ਜਾਂਦੇ ਆ ਵੀ ਹੌਲੀ ਹੌਲੀ ਕੰਮ। ਜਿੱਦਾਂ ਬਹੁਤ ਸੋਹਣਾ ਆ। ਅੱਜ ਦਾ ਅੰਦਰ ਕਮਲ ਭਾਜੀ ਹੁਣੀ, ਸੁੱਖ ਭਾਜੀ ਹੁਣੀ ਜਿੱਦਾਂ ਦੇਖਦੇ ਆ ਸਾਰਾ ਕੁਛ ਕਿੱਦਾਂ ਕਿੱਦਾਂ ਕਰਨਾ, ਜੋ ਵੀ ਹਿਸਾਬ ਕਿਤਾਬ ਆ ਜਿੱਦਾਂ ਆਪਣਾ ਚੱਲੀ ਜਾਂਦਾ।
ਤੇ ਪੋਸਟਰ ਕਿੱਥੇ ਲਾਉਣਾ ਆਪਾਂ?
ਆ ਜੀ PPA ਦੇ ਪ੍ਰਧਾਨ ਸਾਹਿਬ Kamal studio pachranga, ਸੁੱਖ ਕਿੰਗਰਾ ਭਾਜੀ, ਉਹਨਾਂ ਦੀ ਕੀ ਪੋਸਟ
ਧੰਨਵਾਦ ਜੀ। ਮੀਤ ਪ੍ਰਧਾਨ, ਮੇਰੇ ਤੇ ਮੇਰੇ
ਵਾਇਸ ਮੀਤ, ਹਾਂ, ਵਾਇਸ ਪ੍ਰਧਾਨ ਸੁੱਖ ਕਿੰਗਰਾ,
ਮੀਤ ਪ੍ਰਧਾਨ। ਸਾਹਿਲ।
ਸਾਹਿਲ ਚੋਪੜਾ, ਇਹ ਮੇਰੇ ਨਾਲ ਦਾ ਹੀ ਆ ਐਡੀਟਰ। ਤੇ ਆ ਸਾਡੀ ਆ ਜੀ ਪੂਰੀ ਟੀਮ, ਜਿੱਦਾਂ ਜਿਹੜੇ ਸਾਡੇ ਜ਼ਿਲ੍ਹੇ ਤੋਂ ਅਤੇ ਬਾਕੀ ਹੋਰ ਵੀ ਜਿੱਦਾਂ ਮੈਂਬਰ ਸਾਹਿਬਾਨ ਆ ਰਹੇ ਸੀ, ਉਹਨਾਂ ਦੇ ਸਵਾਗਤ ਕਰਨ ਲਈ ਖੜ੍ਹੇ ਸੀਗੇ। ਅਤੇ ਆਹ ਆ ਜੀ ਸਾਡੀ ਟੀਮ ਦਾ ਗਰੁੱਪ, ਜਿੱਦਾਂ ਆਹ ਆਪਣੇ ਆ ਗਏ ਆ ਜੀ ਭਿੰਦੇ ਭਾਜੀ ਹੁਣਾਂ ਨਾਲ, ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਆ ਜੀ। ਅਤੇ ਆਹ ਨਾਲ ਹੈਗਾ ਜੀ ਸੁੱਖ ਬੱਲਾ, ਸਵਾਗਤ ਕਰਦੇ ਆ ਜੀ ਸਾਰੇ। ਨਾਲ ਆਪਣੇ ਜੀ ਸੀਗੀ ਆਪਣੇ ਆਦਮਪੁਰ ਯੂਨਿਟ, ਤੁਹਾਨੂੰ ਦੱਸਿਆ ਸੀਗਾ ਮੈਂ। ਅਤੇ ਅਸੀਂ ਆਦਮਪੁਰ ਯੂਨਿਟ ਅਤੇ ਕਿਸ਼ਨਗੜ੍ਹ ਯੂਨਿਟ ਦੋਨਾਂ ਨੇ ਰਲ ਕੇ ਇਹ ਫੋਟੋਗ੍ਰਾਫਰ ਡੇ ਮਨਾਇਆ ਆ। ਵਧੀਆ ਕੀਤਾ ਇੰਜੋਇਮੈਂਟ ਸਾਰਿਆਂ ਨੇ। ਆ ਫਿਰ ਇੱਕ ਸਾਰੇ ਗਰੁੱਪ ਨੇ ਸੋਹਣੀ ਜਿਹੀ ਤਸਵੀਰ ਖਿਚਾਈ, ਕਿਉਂਕਿ ਇਹੀ ਯਾਦਾਂ ਹੁੰਦੀਆਂ ਜੀ ਸਾਰੀਆਂ। ਵਧੀਆ ਲੱਗਾ ਜਿੱਦਾਂ ਅੱਜ ਮਿਲ ਕੇ, ਬਹੁਤ ਪੁਰਾਣੇ ਪੁਰਾਣੇ ਬੰਦੇ ਆ ਜੀ, ਬਹੁਤ ਚਿਰ ਦੇ ਜੁੜੇ ਆ। ਆਹ ਆਪਣੇ ਕਮਲ ਭਾਜੀ ਹੁਣੀ ਆ ਗਏ ਆ ਜੀ। ਜਿੱਦਾਂ ਸਾਰੇ ਹੁਣ ਮੀਟਿੰਗ ਹਾਲ ਦੇ ਵਿੱਚ ਆ ਰਹੇ ਆ। ਜਿੰਨੇ ਵੀ ਆ ਜੀ ਸਭ ਜਿੱਦਾਂ ਆਪਣੇ ਸਟੂਡੀਓ ਦਾ ਕੰਮ ਕਰਦਾ, ਕੋਈ ਐਡੀਟਿੰਗ ਦਾ, ਕੋਈ ਆਪਰੇਟਿੰਗ ਲਾਉਂਦਾ ਆ, ਕੁਮਾਰ ਐਡੀਟਿੰਗ ਭਾਜੀ, ਅਨਮੋਲ ਸਟੂਡੀਓ, ਜਿੰਨੇ ਕੁ ਜਾਣੀ ਕਿ ਮੈਨੂੰ ਜਾਣਦੇ ਆ ਮੈਂ ਤੁਹਾਨੂੰ ਦੱਸੀ ਜਾਂਦਾ ਆ ਜੀ। ਸੁੱਖ ਕਿੰਗਰਾ ਤਾਂ ਖੜ੍ਹੇ ਆ, ਤੁਸੀਂ ਜਾਣਦੇ ਹੀ ਆ ਇਹਨਾਂ ਨੂੰ ਤਾਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਆ। ਆਹ ਆਪਣੇ ਆ ਜੀ ਬੱਬੀ ਭਾਜੀ, ਬਿੱਲਾ ਭਾਜੀ, ਬਹੁਤ ਵਧੀਆ ਸਟਾਈਲ ਕਰਦੇ ਆ ਜੀ ਭਾਜੀ ਇਹ। ਸਿੱਧੂ ਭਾਜੀ, ਕੈਮਰਾ ਵੀ ਨਵਾਂ ਲਿਆ ਇਹਨਾਂ ਨੂੰ ਭਾਜੀ ਉਹਨਾਂ ਨੇ। ਸਾਰੇ ਕਮੈਂਟ ਵਿੱਚ ਇਹਨਾਂ ਨੂੰ ਮੁਬਾਰਕਾਂ ਦਿਓ। ਸਾਹਿਲ ਛੋਟਾ ਭਰਾ ਆਪਣਾ। ਅਤੇ ਜਿੰਨਿਆਂ ਕੁ ਨੂੰ ਜਾਣੀ ਕਿ ਮੈਂ ਜਾਣਦਾ ਮੈਂ ਤੁਹਾਨੂੰ ਦੱਸੀ ਜਾਊਂਗਾ। ਬਾਕੀ ਮੈਂ ਵੀ ਹੁਣ ਜਿੱਦਾਂ ਨਵਾਂ ਹੀ ਜੁਆਇਨਿੰਗ ਕੀਤਾ ਗਰੁੱਪ। ਆਪਣੇ ਪ੍ਰਧਾਨ ਭਾਜੀ ਆ ਗਏ। ਬਾਕੀ ਸੌਰੀ, ਵਿੱਚ ਫੋਨ ਆ ਗਿਆ ਇੱਕ, ਥੋੜ੍ਹਾ ਗਲ ਜਿਹਾ ਵੀ ਖਰਾਬ ਆ ਜੀ।
ਅਤੇ ਆਹ ਸਾਰੇ ਆਪਣੇ ਜਿੱਦਾਂ ਦੋਨੇ ਯੂਨਿਟਾਂ ਦੇ ਜਿੰਨੇ ਵੀ ਮੈਂਬਰ ਸੀਗੇ, ਸਾਰੇ ਮੀਟਿੰਗ ਹਾਲ ਵਿੱਚ ਪਹੁੰਚ ਗਏ ਆ ਜੀ। ਹੁਣ ਜਿੱਦਾਂ ਇੱਥੇ ਮੀਟਿੰਗ ਹਾਲ ਦੇ ਵਿੱਚ ਜਿੱਦਾਂ ਫਸਟ ਟਾਈਮ ਰੱਖਿਆ ਸਾਡੀ ਯੂਨਿਟ ਨੇ ਫੰਕਸ਼ਨ ਇਹ, ਅਤੇ ਸਾਰੇ ਜਣੇ ਆਪਣੇ ਆਪਣੇ ਬਾਰੇ ਇੰਟਰੋਡਕਸ਼ਨ ਦਊਗੇ ਵੀ ਅਸੀਂ ਕਿੱਦਾਂ ਕਿੱਦਾਂ, ਕੀ ਕੀ, ਕਿੱਥੇ ਕਿੱਥੇ ਸਟੂਡੀਓ ਆ। ਆਹ ਸਾਰੇ ਮੇਰੇ ਭਰਾ ਬਹਿ ਗਏ। ਸੌਰੀ, ਗਲ ਖਰਾਬ ਹੈ ਜੀ, ਤਾਂ ਕਰਕੇ ਇੱਦਾਂ ਹੋ ਰਹੀ ਆ। ਅਤੇ ਆਪਣੇ Gagan studio ਕਿਸ਼ਨਗੜ੍ਹ। ਬਾਕੀ ਮੈਂ ਤੁਹਾਨੂੰ ਜਿੱਦਾਂ ਦੱਸੀ ਜਾਂਦਾ ਜੀ ਨਾਲੋਂ ਨਾਲ। ਆਹ ਹੁਣ ਆਪਣੇ ਕਰਤਾ ਹੀ ਭਿੰਦੇ ਭਾਜੀ ਉਹਨਾਂ ਨੇ ਸ਼ੁਰੂ ਫੰਕਸ਼ਨ, ਕਿਉਂਕਿ ਸੌਰੀ, ਇੱਕ ਸਾਡੇ ਤੋਂ ਅੱਜ ਛੋਟੀ ਜਿਹੀ ਇੱਕ ਕਮੀ ਰਹਿ ਗਈ ਸੀ ਸਾਡੇ ਕੋਲੋਂ, ਕਿਉਂਕਿ ਇੱਕ ਮਾਈਕ ਜਾਂ ਸਪੀਕਰ ਨਹੀਂ ਸੀ ਰੱਖ ਹੋਇਆ, ਇਸ ਕਰਕੇ ਆਵਾਜ਼ ਨਹੀਂ ਆਈ ਸੀ ਅਤੇ ਇਸੇ ਕਰਕੇ ਮੈਂ ਆਵਾਜ਼ ਮਿਊਟ ਹੀ ਕਰ ਦਿੱਤੀ ਆ। ਵਧੀਆ ਸੀ ਜਿੱਦਾਂ ਹੀ ਸਾਰਾ ਕੁਛ, ਪਰ ਇੱਕ ਆਹ ਸੀ ਥੋੜ੍ਹੀ ਜਿਹੀ ਦਿੱਕਤ ਆਵਾਜ਼ ਦੀ। ਇਹ ਸਾਨੂੰ ਬਾਅਦ ਵਿੱਚ ਯਾਨੀ ਕਿ ਸਾਰਿਆਂ ਦੇ ਹੁਣ ਅਸੀਂ ਡਿਸਾਈਡ ਕੀਤਾ ਵੀ ਨੈਕਸਟ ਟਾਈਮ ਜਦੋਂ ਵੀ ਫੰਕਸ਼ਨ ਰੱਖਾਂਗੇ, ਇੱਕ ਸਪੀਕਰ ਜਿੱਦਾਂ ਮਾਈਕ ਜ਼ਰੂਰ ਵਰਤਾਂਗੇ। ਅਤੇ ਆਹ ਜਿਹੜੇ ਆਪਣੇ ਐਨਕਾਂ ਵਾਲੇ ਆ ਅੰਕਲ ਜੀ ਆ ਨਾ, ਬਲੈਕ ਐਨਕਾਂ ਲਾਈਆਂ, ਇਹ ਬਹੁਤ ਪੁਰਾਣੇ ਆ ਜੀ, ਬਹੁਤ ਜ਼ਿਆਦਾ ਵਧੀਆ ਲੱਗਾ ਸੁਣ ਕੇ ਇਹਨਾਂ ਨੂੰ।
ਬਾਕੀ ਜਿੱਦਾਂ ਭਿੰਦੇ ਭਾਜੀ ਉਹਨਾਂ ਨੇ ਸਾਰਿਆਂ ਦਾ ਪਰਿਚੈ ਕਰਾਇਆ, ਸਾਰੇ ਮੈਂਬਰਾਂ ਦਾ, ਸਾਰੇ ਯੂਨਿਟ ਦਾ, ਅਤੇ ਆਪਣੇ ਭਾਜੀ ਉਹਨਾਂ ਨੇ ਸਾਨੂੰ ਦੱਸਿਆ ਕੈਮਰੇ ਬਾਰੇ, ਜਿੱਦਾਂ ਜੋ ਜੋ ਵੀ ਆ, ਕਦੋਂ ਆਇਆ, ਕਿੰਨਾ ਸਮਾਂ ਪਹਿਲੀ ਫੋਟੋ ਕਾਨੂੰ ਲੱਗਾ ਸੀ। ਅਤੇ ਆਹ ਸੈਂਟਰ ਦੇ ਵਿੱਚ ਪਿੰਕ ਕਲਰ ਦੀ ਪੱਗ, ਇਹ ਜੌਲ ਢਾਬੇ ਦੇ ਮਾਲਕ ਆ ਜੀ। ਬਾਕੀ ਦਾ ਸਾਰਾ ਕੁਝ ਸਹੀ ਸੀ। ਅਤੇ ਮੀਟਿੰਗ ਤੋਂ ਬਾਅਦ ਵਿੱਚ ਆਪਾਂ ਫਿਰ ਇੱਕ ਜਿੱਦਾਂ ਕੇਕ ਕਟਿੰਗ ਕੀਤੀ, ਕਿਉਂਕਿ World photography day ਸੀ, ਫਿਰ ਕੇਕ ਕਟਿੰਗ ਨਾਲ ਆਪਾਂ ਸਾਰਾ ਕੁਛ ਕੀਤਾ ਜੀ। ਅਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੇਕਰ ਕੋਈ ਕਮੀ ਪੇਸ਼ੀ ਹੋਈ ਤਾਂ ਵੀ ਸਾਨੂੰ ਜ਼ਰੂਰ ਦੱਸਿਓ ਜੀ। ਆਹ ਸੀ ਜੀ ਕੇਕ ਲਿਆਂਦਾ ਆਪਾਂ ਜੀ। ਸਾਰੇ ਜਣੇ ਪਲੀਜ਼ ਕਮੈਂਟ ਜ਼ਰੂਰ ਕਰਿਓ ਜੀ। ਸਾਰਿਆਂ ਨੂੰ ਮੁਬਾਰਕਾਂ ਜੀ, ਜਿੰਨੇ ਵੀ ਮੇਰੇ ਸਟੂਡੀਓ ਵਾਲੇ ਭਰਾ ਆਏ ਸੀ, ਸਾਰਿਆਂ ਨੂੰ ਮੁਬਾਰਕਾਂ ਜੀ। ਧੰਨਵਾਦ ਜੀ ਸਾਰਿਆਂ ਦਾ।